ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੀਓ ਯੂਜ਼ਰ ਲਈ ਜ਼ਰੂਰੀ ਖਬਰ ਹੈ, ਜੀਓ ਨੇ ਬੰਦ ਕਰ ਦਿੱਤੇ ਇਹ ਦੋ ਸਸਤੇ ਪਲਾਨ। ਜੀ ਹਾਂ, ਜੇਕਰ ਤੁਸੀਂ ਵੀ ਜੀਓ ਦੀ ਸਿਮ ਵਰਤਦੇ ਹੋ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਆਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਵੋ, ਤਾਂ ਜੋ ਤੁਹਾਨੂੰ ਇਸ ਚੈਨਲ ਤੇ ਪੰਜਾਬੀ ਖਬਰਾਂ ਦੀ ਹਰ ਤਰ੍ਹਾਂ ਦੀ ਅਪਡੇਟ ਜਿਹੜੀ ਆ ਮਿਲਦੀ ਰਹੇ ਸਮੇਂ-ਸਮੇਂ ਤੇ। ਸੋ ਤੁਹਾਨੂੰ ਦੱਸਣ ਜਾ ਰਹੇ ਹੈਗੇ ਕਿ ਜੇਕਰ ਤੁਸੀਂ ਵੀ ਜੀਓ ਦੀ ਸਿਮ ਵਰਤਦੇ ਹੋ ਜਾਂ ਫਿਰ ਵਰਤਣ ਦੀ ਸੋਚ ਰਹੇ ਹੋ ਤਾਂ ਇਹ ਖਬਰ ਜਿਹੜੀ ਆ ਤੁਹਾਡੇ ਲਈ ਅਹਿਮ ਜਿਹੜੀ ਆ ਰਹਿਣ ਵਾਲੀ ਆ। ਤੁਹਾਨੂੰ ਦੱਸ ਦਈਏ ਕਿ ਜੀਓ ਯਾਨੀ ਕਿ ਰਿਲਾਇੰਸ ਕੰਪਨੀ ਨੇ ਆਪਣੇ ਯੂਜ਼ਰਾਂ ਨੂੰ ਇੱਕ ਵੱਡਾ ਝਟਕਾ ਜਿਹੜਾ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਜੀਓ ਨੇ ਆਪਣੇ ਦੋ ਸਸਤੇ ਪਲਾਨ ਜਿਹੜੇ ਨੇ ਬੰਦ ਕਰ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਪਲਾਨ ਬੰਦ ਕੀਤੇ ਨੇ, ਜੋ ਕਿ 22 ਅਗਸਤ 2025 ਤੋਂ ਜਾਰੀ ਕੀਤੇ ਜਾਣਗੇ। ਜਿੱਥੇ ਤੁਸੀਂ ਪਹਿਲਾਂ ਕਾਫੀ ਸਸਤੇ ਪਲਾਨ ਵਰਤ ਕੇ ਆਪਣਾ ਜਿਹੜਾ ਡੇਲੀ ਡਾਟਾ ਯੂਜ਼ ਕਰਦੇ ਸੀ, ਉਹ ਤੁਹਾਨੂੰ ਹੁਣ ਮਿਲਣਾ ਜਿਹੜਾ ਬੰਦ ਹੋ ਜਾਵੇਗਾ, ਕਿਉਂਕਿ ਜੀਓ ਦੇ ਵਿੱਚ ਜੋ ਸਸਤੇ ਪਲਾਨ ਸੀ ਉਹ ਜੀਓ ਨੇ ਹਮੇਸ਼ਾ ਹਮੇਸ਼ਾ ਦੇ ਲਈ ਹਟਾ ਦਿੱਤੇ ਨੇ। ਹੁਣ ਤੁਹਾਨੂੰ ਆਪਣੀ ਜੇਬ ਵਿੱਚੋਂ ਕਿੰਨੇ ਪੈਸੇ ਖਰਚ ਕਰਨੇ ਹੋਣਗੇ, ਉਹਦੇ ਵਾਸਤੇ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਜਾਣਕਾਰੀ ਦੇਣ ਜਾ ਰਹੇ ਹਾਂ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਰਿਲਾਇੰਸ ਜੀਓ ਨੇ ਆਪਣੇ ਦੋ ਪਲਾਨ ਜਿਹੜੇ ਨੇ ਉਹ ਬਿਲਕੁਲ ਪਰਮਾਨੈਂਟ ਬੰਦ ਕਰ ਦਿੱਤੇ ਨੇ। ਕਿਉਂ ਬੰਦ ਕੀਤੇ ਨੇ, ਇਹਦੇ ਬਾਰੇ ਤਾਂ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਜਿਹੜੀ ਹੈ ਐਂਡ ਵਿੱਚ ਦੇ ਦੇਵਾਂਗੇ। ਤੁਹਾਨੂੰ ਦੱਸ ਦਈਏ ਕਿ ਜੀਓ ਨੇ, ਰਿਲਾਇੰਸ ਨੇ ਆਪਣੇ 209 ਰੁਪਏ ਵਾਲਾ ਅਤੇ ਦੂਸਰਾ ਜਿਹੜਾ ਰਿਚਾਰਜ ਹੈਗਾ ਉਹ ਹੈਗਾ ਜੀ ਤੁਹਾਡਾ 249 ਰੁਪਏ ਵਾਲਾ। ਜੀ ਹਾਂ, 299 ਰੁਪਏ ਵਾਲਾ ਤੇ 249 ਰੁਪਏ ਦਾ ਜਿਹੜਾ ਸਭ ਤੋਂ ਸਸਤਾ ਪਲਾਨ ਸੀ ਜੀਓ ਦਾ, ਉਹ ਬੰਦ ਕਰ ਦਿੱਤਾ ਗਿਆ, ਜਿਹਦੇ ਵਿੱਚ ਤੁਹਾਨੂੰ 1 GB data plan ਜਿਹੜਾ ਦਿੱਤਾ ਜਾਂਦਾ ਸੀ, ਜੋ ਕਿ ਕਸਟਮਰ, ਜੋ ਕਿ ਯੂਜ਼ਰ ਸੀ ਜਿਹੜੇ ਜੀਓ ਦੇ, ਉਹ 22 ਦਿਨਾਂ ਦੇ ਲਈ ਯੂਜ਼ ਕਰ ਸਕਦੇ ਸੀ। ਇਸੇ ਤਰ੍ਹਾਂ ਦੂਸਰਾ ਸੀ ਜਿਹੜਾ ਰੀਚਾਰਜ ਕਰਦੇ ਸੀ ਤੁਸੀਂ 249 ਰੁਪਏ ਦਾ, ਜਿਹਦੇ ਵਿੱਚ ਤੁਹਾਨੂੰ ਪ੍ਰਤੀ ਦਿਨ 1 GB data ਮਿਲਦਾ ਸੀ, ਜਿਸ ਨੂੰ ਤੁਸੀਂ 28 ਦਿਨ ਤੱਕ ਚਲਾ ਸਕਦੇ ਸੀ। ਪਰ ਹੁਣ ਇਹ ਦੋਵੇਂ ਪਲਾਨ ਜੀਓ ਨੇ ਆਪਣੀ ਅਧਿਕਾਰਤ ਜੀਓ ਐਪ ਅਤੇ ਜੀਓ ਦੀ ਵੈਬਸਾਈਟ ਤੇ ਉਪਲਬਧ ਨਹੀਂ ਕੀਤੇ, ਇਹ ਉੱਥੋਂ ਹਟਾ ਦਿੱਤੇ ਗਏ ਨੇ। ਹੁਣ ਜੀਓ ਦਾ ਸਭ ਤੋਂ ਛੋਟਾ ਅਤੇ ਸਸਤਾ ਪਲਾਨ ਜੋ ਕਿ ਰਹਿ ਚੁੱਕਾ ਹੈਗਾ 239 ਰੁਪਏ ਦਾ। ਸਿਰਫ 239 ਰੁਪਏ ਦੇ ਵਿੱਚ ਹੁਣ ਤੁਹਾਨੂੰ ਇਸ ਦੇ ਵਿੱਚ ਪਲਾਨ ਵਿੱਚ ਤੁਹਾਨੂੰ ਹਰ ਰੋਜ਼ 1.5 GB data ਦਿੱਤਾ ਜਾ ਰਿਹਾ। ਇਸ ਦੀ ਵੈਧਤਾ ਜਿਹੜੀ ਆ ਉਹ ਸਿਰਫ 22 ਦਿਨਾਂ ਦੀ ਆ। ਇਸ ਤੋਂ ਬਾਅਦ ਜੀਓ ਨੇ ਆਪਣਾ ਜਿਹੜਾ ਨਵਾਂ ਪਲਾਨ ਸ਼ੁਰੂ ਕੀਤਾ ਹੈਗਾ, ਉਹ ਹੈਗਾ ਜੀ 299 ਰੁਪਏ ਦਾ। ਇਸ ਦੇ ਵਿੱਚ ਤੁਹਾਨੂੰ 1.5 GB data ਮਿਲੇਗਾ ਅਤੇ ਇਸ ਦੀ ਜਿਹੜੀ ਵੈਧਤਾ ਆ ਉਹ ਤੁਹਾਨੂੰ 28 ਦਿਨਾਂ ਦੇ ਲਈ ਮਿਲੇਗੀ। ਇਸ ਦਾ ਮਤਲਬ ਕਿ ਜੋ ਗਾਹਕ ਪਹਿਲਾਂ 299 ਰੁਪਏ ਦਾ ਰੀਚਾਰਜ ਕਰਦਾ ਸੀ, ਉਸ ਨੂੰ ਹੁਣ 39 ਰੁਪਏ ਖਰਚ ਕਰਨੇ ਹੋਣਗੇ ਤੇ ਜਿਹੜਾ ਗਾਹਕ 249 ਰੁਪਏ ਦਾ ਰੀਚਾਰਜ ਕਰਦਾ ਸੀ, ਉਸ ਨੂੰ ਹੁਣ 299 ਰੁਪਏ ਦਾ ਰੀਚਾਰਜ ਜਿਹੜਾ ਕਰਨਾ ਪਵੇਗਾ, ਯਾਨੀ ਕਿ ਤੁਹਾਡੀ ਜੇਬ ਤੇ ਜਿਹੜਾ ਆ 50 ਰੁਪਏ ਦਾ ਖਰਚਾ ਜਿਹੜਾ ਵੱਧ ਗਿਆ। ਇਹ ਰੀਚਾਰਜ ਇਸ ਕਰਕੇ ਬੰਦ ਕੀਤੇ ਗਏ ਨੇ, ਤੁਹਾਨੂੰ ਦੱਸ ਦਈਏ ਕਿ ਕਿਉਂਕਿ ਪਹਿਲਾਂ ਜਿੱਥੇ ਤੁਹਾਨੂੰ 1 GB data ਮਿਲਦਾ ਸੀ, ਉੱਥੇ ਹੁਣ Jio ਨੇ ਤੁਹਾਨੂੰ 1.5 GB data ਜਿਹੜਾ ਦੇਣਾ ਸ਼ੁਰੂ ਕਰ ਦਿੱਤਾ। ਇਸ ਕਰਕੇ ਇਹ ਰੀਚਾਰਜ ਜਿਹੜੇ ਨੇ ਬੰਦ ਕਰ ਦਿੱਤੇ ਨੇ। ਇਹ ਹੁਣ ਹਮੇਸ਼ਾ ਹਮੇਸ਼ਾ ਦੇ ਲਈ ਪਰਮਾਨੈਂਟਲੀ Jio ਨੇ ਬੰਦ ਕਰ ਦਿੱਤੇ ਨੇ। ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ।